ਕੱਟ ਦਿੱਤੀ ਹੈ ਜੀ ਇਹਨਾਂ ਦਾ ਦਫ਼ਤਰ ਨਹੀਂ ਆਇਆ ਹੈ ਨੀ ਡਿਊਟੀ ਕੋਈ ਨਹੀਂ ਆਇਆ ਐਸ ਜੀ ਨੂੰ ਬਲੌਗ ਕਿੱਥੇ ਨਹੀਂ ਐਸ ਜੀ ਮੈਡਮ ਘਰੇ ਸਿੱਟ ਬਲੌਗ ਐਸ ਜੀ ਘਰੇ ਨਹੀਂ ਆਇਆ ਮਾਰ सारे अफसर अपने टाइम किन्ने बजे टाइम नौ सा नौ बजे संदीप और फाइल ड्यूटी आई हुई है राव फाउंडेशन आज जी इसमें कितने कांटेगी हां जी ये कितना था पूरे जिले जिले नहीं है एक मिनट आप मेरा सवाल कर अच्छा ठीक है और जो मैडम को सारे छोटे-छोटे क्या है ना वो आ गए हो ये बोलती थी क्या

हमेशा वही मंडा तक आता हूँ ना जितनी जगहें ना मिठाई वाले सोम गई हम इधर तहिदे दोस्ती मन नहीं है दे, दे, दे. तो सेट आरा आपकी पार्ना ही पारी है मैंने टाइम करूँ टाइम भी चलो बैठोगे टाइम का रास ना पड़े वो तो पता है कि मेरी पर आपको कस्बे से की बैठनी है पर ये जीवन बारिश में फेल जाएगा जीवन क ਫਾਈਨਲ ਸੇਕਟਰ ਅਵੇਸਟਾ ਦੇ ਜਾਈਸ ਜਦੋਂ ਅੱਗੇ ਗਏ ਜੇ ਅੱਧਰ ਆ ਗਏ ਨਾ ਜੇ ਅੱਧਰੋਂ ਪਹੁੰਚ ਗਏ ਸੀ ਉਹ ਕੀ ਹੋਦੀ ਸਵੇਰ ਨਹੀਂ ਅੱਧਰ ਹੀ ਹਾਂਜੀ ਸਾਢੇ 9:00 ਦੁਪਹਿਰ ਨੂੰ 9:19 ਨੂੰ ਉਹ ਬਹੁਤ ਸਾਰੇ ਸਿਨੋਸ ਆ ਗਏ ਅਫੀਡੀਟ ਸਿਨੋਸ ਮੈਂ 837 ਵਿਅਕਤੀ ਪੂਰੇ ਨੇ ਔਰ ਜਿਹੜੇ ਮੁਲਾਜ਼ਮ ਨੇ ਸਾਢੇ ਪੂਰੇ ਨੇ ਸਾਡੇ ਕੋਲ ਜਿੰਨੀ ਵੀ ਪਿੱਛੇ ਭਰਤੀ ਹੋਈ ਹੈ ਲਗਭਗ ਵਾਜਲ ਕਾ ਇਲਾਕੇ ਦੇ ਕਿੰਨੇ ਐਲਮ ਲੱਗੇ ਨੇ ਸਾਡੇ ਬਹੁਤ ਵੱਡੀ ਗਿਣਤੀ ਦੇ 300 ਤੋਂ ਉੱਪਰ ਜਿਹੜੇ ਭਰਤੀ ਹੋਈ ਹੈ ਤਾਂ ਜੇ ਕੋਈ ਹੋਰ ਵੀ ਕਿਤੇ ਕਮੀ ਹੈ ਇਹਨਾਂ ਨੂੰ ਮੈਂ ਕਹਾਂ ਮੈਨੂੰ ਲਿਖ ਕੇ ਦਿਓ ਉਹ ਵੀ ਜਿਹੜੀ ਕਮੀ ਪੂਰੀ ਕਰਾਵਾਂਗੇ ਐਵੇਂ ਜੀ ਕੋਈ ਗੱਲ ਨਹੀਂ ਕੋਈ ਘਾਟ ਨਹੀਂ ਅਫਸਰਾਂ ਦੀ ਸਾਰੇ ਅਫਸਰ ਪੂਰੇ ਨੇ ਸੋ ਨੀਅਤ ਹੋਣੀ ਚਾਹੀਦੀ ਕੰਮ ਕਰਨ ਦੀ ਸਾਡੇ ਜੈ ਸਿੰਘ ਸਾਹਿਬ ਰਹੇ ਨੇ ਬਿਜਲੀ ਡਿਪਾਰਟਮੈਂਟ ਦੇ ਵਿੱਚ ਆਪਦੀ ਡਿਊਟੀ ਤੋਂ ਜ਼ਿਆਦਾ ਕੰਮ ਕਰਦੇ ਰਹੇ ਨੇ ਸਾਡੇ ਐਸਜੀਓ ਸਾਹਿਬ ਨੇ ਆਪ ਦੀ ਡਿਊਟੀ ਤੋਂ ਜ਼ਿਆਦਾ ਕੰਮ ਕਰ ਰਹੇ ਨੇ ਸਾਡੇ ਹੋਰ ਵੀ ਜਈ ਨੇ ਕਹੀ ਬੜਾ ਵਧੀਆ ਕੰਮ ਕਰ ਰਹੇ ਨੇ ਡਿਊਟੀ ਹੁੰਦਾ ਸੋ ਮੇਰੀ ਬੇਨਤੀ ਹੈ ਸਾਰਿਆਂ ਨੂੰ ਆਪਾਂ ਲੋਕਾਂ ਦੀ ਸੇਵਾ ਕਰਨ ਦੀ ਡਿਊਟੀ ਹੈ ਉਹ ਆਪਾਂ ਫਰਜ਼ ਨਿਭਾਈਏ